ਕਿੰਨੀ ਤਨਖਾਹ ਦਿੰਦੇ ਜੀ ਤੁਹਾਨੂੰ?
ਸਰ, ਸਾਨੂੰ ਤਿੰਨ ਹਜ਼ਾਰ ਰੁਪਏ ਤਨਖਾਹ ਦਿੰਦੇ।
ਤਿੰਨ ਹਜ਼ਾਰ ਨਾਲ ਭੈਣੇ ਗੁਜ਼ਾਰਾ ਹੋ ਜਾਂਦਾ ਘਰ ਦਾ?
ਸਰ, ਨਹੀਂ ਹੁੰਦਾ ਜੀ। ਤੁਸੀਂ ਆਪ ਵੀ ਸਮਝਦਾਰ ਹੋ, ਸਰਕਾਰ ਵੀ ਇਸ ਚੀਜ਼ ਨੂੰ ਫਜ਼ੂਲ ਕਰੇ ਕਿ ਹਾਂਜੀ, ਨਹੀਂ ਹੁੰਦਾ ਤਿੰਨ ਹਜ਼ਾਰ ਨਾਲ ਗੁਜ਼ਾਰਾ।
ਹੁਣ ਬਈ ਇਹਨੇ ਖਾਤੇ ਖੋਲਣੇ ਆ ਵੀ ਪੰਜ ਪੰਜ ਸੌ ਰੁਪਈਆ ਮੰਗਦੇ ਆ, ਤਨਖਾਹਾਂ ਸਾਡੀਆਂ ਆਈਆਂ ਨਹੀਂ, ਅਸੀਂ ਪੰਜ ਪੰਜ ਸੌ ਕਿੱਥੋਂ ਦੇਈਏ?
ਜੀ, ਕਿੰਨੇ ਟਾਈਮ ਤੋਂ ਤਨਖਾਹ ਰੁਕੀ ਹੋਈ ਤੁਹਾਡੀ?
ਦੋ ਮਹੀਨਿਆਂ ਦੇ।
ਦੋ ਮਹੀਨੇ।
ਸਾਡੀ ਜ਼ਿੰਦਗੀ 'ਚ ਕੋਈ ਬਦਲਾਅ ਨਹੀਂ ਆਇਆ ਜੀ। ਨਵੀਂ ਸਰਕਾਰ ਨੇ ਸਾਡਾ ਕੋਈ ਬਦਲਾਅ ਨਹੀਂ ਕੀਤਾ। ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਦੀ ਮੰਗ ਕਰਦੇ ਆ ਵੀ ਸਾਡੀ ਪੰਦਰਾਂ ਹਜ਼ਾਰ ਤਨਖਾਹ ਤਾਂ ਹੋਵੇ।
ਪਹਿਲਾਂ ਸਾਨੂੰ ਦਿੰਦੇ ਸੀਗੇ, ਮਿਡ ਡੇ ਮੀਲ 'ਚ ਹੀ ਆਉਂਦੇ ਸੀਗੇ, ਉਹਨਾਂ 'ਚ ਦਿੰਦੇ ਰਹੇ। ਉਦੋਂ ਬਾਅਦ 'ਚ ਫਿਰ ਸਾਡਾ ਹਜ਼ਾਰ ਰੁਪਈਆ ਹੋ ਗਿਆ, ਫਿਰ ਬਾਰਾਂ ਸੌ ਹੋ ਗਿਆ, ਫਿਰ ਪੰਦਰਾਂ ਸੌ, ਤੇ ਹੁਣ ਸਾਡਾ ਵੀ ਤਿੰਨ ਹਜ਼ਾਰ ਆ।
ਮਤਲਬ ਇੱਕ ਦਿਨ ਦਾ ਸੌ ਰੁਪਏ ਪੈਂਦਾ ਤੁਹਾਨੂੰ?
ਹਾਂਜੀ, ਸੌ ਰੁਪਈਆ।
ਸਰਕਾਰ ਦੇ ਵੱਲੋਂ ਸਕੂਲੀ ਬੱਚਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਿਡ ਡੇ ਮੀਲ ਸਕੀਮ ਆ ਜਿਹੜੀ ਉਹ ਪਿਛਲੇ ਲੰਬੇ ਸਮੇਂ ਤੋਂ ਸ਼ੁਰੂ ਕੀਤੀ ਹੋਈ ਆ, ਤੇ ਜਿਹਦੇ ਵਿੱਚ ਇਹ ਹੁੰਦਾ ਕਿ ਬੱਚਿਆਂ ਨੂੰ ਦੁਪਹਿਰ ਦਾ ਖਾਣਾ ਜਿਹੜਾ ਉਹ ਸਕੂਲਾਂ ਦੇ ਵਿੱਚ ਮਿਲਣਾ ਹੁੰਦਾ, ਤਾਂ ਕਿ ਬੱਚੇ ਆਪਣੀ ਪੜ੍ਹਾਈ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਕਰ ਸਕਣ। ਤਾਂ ਇਸ ਟਾਈਮ ਦੇ ਵਿੱਚ ਜੋ ਮਿਡ ਡੇ ਮੀਲ ਦੀਆਂ ਬੀਬੀਆਂ ਨੇ, ਪਿਛਲੇ ਲੰਬੇ ਸਮੇਂ ਤੋਂ ਸਕੂਲਾਂ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਤਾਂ ਇਸ ਟਾਈਮ ਅਸੀਂ ਸਾਦਿਕ ਦੇ ਵਿੱਚ ਆ, ਗੱਲਬਾਤ ਕਰਾਂਗੇ ਉਹਨਾਂ ਬੀਬੀਆਂ ਦੇ ਨਾਲ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਸਮੱਸਿਆਵਾਂ ਨੇ ਜੀ ਤੁਹਾਡੀਆਂ?
ਹੁਣ ਬਈ ਇਹਨੇ ਖਾਤੇ ਖੋਲਣੇ ਆ ਵੀ ਪੰਜ ਪੰਜ ਸੌ ਰੁਪਈਆ ਮੰਗਦੇ ਆ, ਤਨਖਾਹਾਂ ਸਾਡੀਆਂ ਆਈਆਂ ਨਹੀਂ, ਅਸੀਂ ਪੰਜ ਪੰਜ ਸੌ ਕਿੱਥੋਂ ਦੇਈਏ?
ਜੀ, ਕਿੰਨੇ ਟਾਈਮ ਤੋਂ ਤਨਖਾਹ ਰੁਕੀ ਹੋਈ ਤੁਹਾਡੀ?
ਦੋ ਮਹੀਨਿਆਂ ਦੇ।
ਦੋ ਮਹੀਨੇ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੱਗਿਆ ਨੂੰ ਜੀ?
ਸਾਨੂੰ ਵੀਹ ਸਾਲ ਹੋ ਗਏ।
ਵੀਹ ਸਾਲਾਂ ਦੇ ਦੌਰਾਨ ਕਿੰਨੀ ਤਨਖਾਹ ਵਧੀ ਹੈ ਤੁਹਾਡੀ ਹੁਣ ਤੱਕ? ਸਭ ਤੋਂ ਸ਼ੁਰੂ ਸ਼ੁਰੂ ਚ ਕਿੰਨੇ ਪੈਸੇ ਦਿੰਦੇ ਸੀ ਤੁਹਾਨੂੰ?
ਸ਼ੁਰੂ 'ਚ ਤਾਂ ਪਹਿਲਾਂ ਸਾਨੂੰ ਦਿੰਦੇ ਸੀਗੇ, ਮਿਡ ਡੇ ਮੀਲ 'ਚ ਹੀ ਆਉਂਦੇ ਸੀਗੇ, ਉਹਨਾਂ 'ਚ ਦਿੰਦੇ ਰਹੇ। ਉਦੋਂ ਬਾਅਦ 'ਚ ਫਿਰ ਸਾਡਾ ਹਜ਼ਾਰ ਰੁਪਈਆ ਹੋ ਗਿਆ, ਫਿਰ ਬਾਰਾਂ ਸੌ ਹੋ ਗਿਆ, ਫਿਰ ਪੰਦਰਾਂ ਸੌ, ਤੇ ਹੁਣ ਸਾਡਾ ਵੀ ਤਿੰਨ ਹਜ਼ਾਰ ਆ।
ਮਤਲਬ ਇੱਕ ਦਿਨ ਦਾ ਸੌ ਰੁਪਏ ਪੈਂਦਾ ਤੁਹਾਨੂੰ?
ਹਾਂਜੀ, ਸੌ ਰੁਪਈਆ।
ਸਕੂਲ ਦੇ ਵਿੱਚ ਕੰਮ ਕਿੰਨਾ ਕੁ ਬਣ ਜਾਂਦਾ ਮਾਤਾ?
ਸਾਡਾ ਕੰਮ ਬਹੁਤ ਬਣ ਜਾਂਦਾ ਜੀ, ਸਾਡਾ ਤਾਂ ਚਾਰ ਸੌ ਬੱਚਾ ਹੈ। ਅਸੀਂ ਤੜਕੇ ਅੱਠ ਵਜੇ, ਪੌਣੇ ਅੱਠ ਵਜੇ ਆ ਜਾਂਦੇ ਹਾਂ। ਰੋਟੀ ਵਾਲੇ ਦਿਨ ਤਾਂ ਫਿਰ ਸਾਡਾ ਹਜੇ ਕੰਮ ਨਿਬੜਿਆ ਨਹੀਂ।
ਜੀ।
ਹਾਂਜੀ।
ਅੱਜ ਕੀ ਕਹਿ ਕੇ ਲੈ ਕੇ ਆਏ ਸੀ ਤੁਹਾਨੂੰ? ਅੱਜ ਕੀ ਕਿਹਾ ਸੀਗਾ ਇੱਥੇ ਆਉਣ ਵਾਸਤੇ?
ਆਉਣ ਵਾਸਤੇ ਅਸੀਂ ਤਾਂ ਇਸ ਸਕੂਲ ਦੇ ਹੀ ਹਾਂ ਜੀ।
ਅੱਛਾ।
ਹਾਂਜੀ।
ਕਾਹਦੇ ਖਾਤੇ ਖੋਲਣੇ ਸੀਗੇ ਤੁਹਾਡੇ?
ਸਾਡੇ ਵੀ ਤੁਹਾਡੀਆਂ ਤਨਖਾਹਾਂ ਰੁਕੀਆਂ ਹੋਈਆਂ, ਵੀ ਹੋਰ ਬੈਂਕਾਂ 'ਚ ਖਾਤੇ ਖੁੱਲਣਗੇ ਤਾਂ ਵੀ ਫੇਰ ਤੁਹਾਡੀ ਤਨਖਾਹ ਆਊਗੀ।
ਜੀ।
ਹਾਂਜੀ।
ਹਾਂਜੀ ਭੈਣ ਜੀ, ਅੱਜ ਕੀ ਦਿੱਕਤ ਕੀ ਅੱਜ ਆਇਆ ਮੈਂ ਜਿਹੜੀ?
ਸਰ, ਅਸੀਂ ਕੈਨਰਾ ਬੈਂਕ ਦੇ ਖਾਤੇ ਖੁਲਾਉਣ ਆਏ ਸੀ। ਅਸੀਂ ਸਕੂਲ ਚੋਂ ਆਪਦੀ ਡਿਊਟੀ ਨਿਭਾ ਕੇ ਕਾਹਲ ਨਾਲ ਭੱਜ ਭਜਾ ਕੇ ਮਸਾਂ ਉੱਪੜੇ ਆ। ਸਾਨੂੰ ਦੋ ਘੰਟੇ ਹੋ ਗਏ ਵੇਟ ਕਰਦਿਆਂ ਨੂੰ। ਗਰਮੀ ਦੇ ਵਿੱਚ ਅਸੀਂ ਵੇਟ ਕਰਦੇ ਆ, ਪਰ ਕੋਈ ਮੁਲਾਜ਼ਮ ਸਾਡਾ ਖਾਤਾ ਖੋਲ੍ਹਣ ਨਹੀਂ ਆਇਆ।
ਕਿੰਨੀ ਤਨਖਾਹ ਦਿੰਦੇ ਜੀ ਤੁਹਾਨੂੰ?
ਸਰ, ਸਾਨੂੰ ਤਿੰਨ ਹਜ਼ਾਰ ਰੁਪਏ ਤਨਖਾਹ ਦਿੰਦੇ।
ਤਿੰਨ ਹਜ਼ਾਰ ਨਾਲ ਭੈਣੇ ਗੁਜ਼ਾਰਾ ਹੋ ਜਾਂਦਾ ਘਰ ਦਾ?
ਸਰ, ਨਹੀਂ ਹੁੰਦਾ ਜੀ। ਤੁਸੀਂ ਆਪ ਵੀ ਸਮਝਦਾਰ ਹੋ, ਸਰਕਾਰ ਵੀ ਇਸ ਚੀਜ਼ ਨੂੰ ਫਜ਼ੂਲ ਕਰੇ ਕਿ ਹਾਂਜੀ, ਨਹੀਂ ਹੁੰਦਾ ਤਿੰਨ ਹਜ਼ਾਰ ਨਾਲ ਗੁਜ਼ਾਰਾ।
ਇਹ ਤਾਂ ਨਿੱਕੀ ਜੀ ਗੱਲ ਆ, ਆਪਾਂ ਕੋਈ ਚੀਜ਼ ਲੈਣ ਜਾਂਦੇ ਆ ਤਾਂ ਸੌ ਰੁਪਈਆ ਮਿੱਟੀ ਉਹੀ ਖੁਰ ਜਾਂਦਾ ਪੰਜਾਂ ਮਿੰਟਾਂ 'ਚ, ਤੇ ਅਸੀਂ ਤਿੰਨ ਹਜ਼ਾਰ ਰੁਪਈਆ ਨਾਲ ਤੁਹਾਨੂੰ ਪਤਾ ਮਹੀਨਾ ਕੱਢਣਾ ਕਿਵੇਂ ਕੱਢ ਸਕਦੇ ਹਾਂ।
ਸਵੇਰੇ ਕਿੰਨੇ ਵਜੇ ਆਉਂਦੇ ਹੋ ਤੇ ਸਕੂਲ ਚੋਂ ਕਿੰਨੇ ਵਜੇ ਘਰ ਜਾਂਦੇ ਹੋ?
ਅਸੀਂ ਅੱਠ ਵਜੇ ਆਉਣੇ ਆ, ਅਸੀਂ ਦੋ ਵਜੇ ਚਲੇ ਜਾਂਦੇ ਹਾਂ। ਹਾਂਜੀ।
ਕੀ ਲੱਗਦਾ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਆਮ ਲੋਕਾਂ ਦੀ ਸਰਕਾਰ ਆ, ਵੀ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਤੁਹਾਡੇ ਆਇਆ ਜੀ ਕੋਈ?
ਸਰ, ਸਾਡੀ ਜ਼ਿੰਦਗੀ 'ਚ ਕੋਈ ਬਦਲਾਅ ਨਹੀਂ ਆਇਆ ਜੀ। ਨਵੀਂ ਸਰਕਾਰ ਨੇ ਸਾਡਾ ਕੋਈ ਬਦਲਾਅ ਨਹੀਂ ਕੀਤਾ।
ਕਿੰਨੀ ਮ- ਮੰਗ ਕਰਦੇ ਹੋ ਵੀ ਕਿੰਨੀ ਤਨਖਾਹ ਹੋਣੀ ਚਾਹੀਦੀ ਹੈ ਤੁਹਾਡੀ?
ਅਸੀਂ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਦੀ ਮੰਗ ਕਰਦੇ ਹਾਂ ਵੀ ਸਾਡੀ ਪੰਦਰਾਂ ਹਜ਼ਾਰ ਤਨਖਾਹ ਤਾਂ ਹੋਵੇ। ਚਲੋ ਜੇ ਸਾਨੂੰ ਪੱਕੇ ਕਰ, ਅਸੀਂ ਤਾਂ ਕਹਿੰਦੇ ਸਾਨੂੰ ਪੱਕਾ ਹੀ ਕੀਤਾ ਜਾਵੇ। ਜੇਕਰ ਸਾਨੂੰ ਰੈਗੂਲਰ ਨਹੀਂ ਕਰਦੇ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ।
ਤੁਹਾਡੀ ਜਥੇਬੰਦੀ ਦੇ ਵੱਲੋਂ ਕੋਈ ਅ, ਕੋਈ ਸਰਕਾਰ ਦੇ ਨਾਲ ਮੀਟਿੰਗ ਹੈ ਇਸ ਮੰਗ ਨੂੰ ਲੈ ਕੇ ਵੀ ਸਾਨੂੰ ਪੱਕੇ ਕਰੋ ਜਾਂ ਤਨਖਾਹ ਦੇ ਵਿੱਚ ਵਾਧਾ ਕਰੋ?
ਸਰ, ਮੀਟਿੰਗਾਂ ਥਾਂ ਥਾਂ ਤੇ ਚੱਲੀ ਜਾਂਦੀਆਂ ਜੀ। ਹਰ ਇੱਕ ਜ਼ਿਲ੍ਹੇ 'ਚ, ਹਰ ਇੱਕ ਸ਼ਹਿਰ ਦੇ ਵਿੱਚ ਮੀਟਿੰਗ ਸਾਡੀ ਹੁੰਦੀ ਹੈ, ਪਰ ਰੈਲੀਆਂ ਕਰਦੇ ਆ, ਪਰ ਸਾਡੀ ਕੋਈ ਸੁਣਾਈ ਨਹੀਂ।
ਕੀ ਲੱਗਦਾ ਵੀ ਹੁਣ ਅੱਜ ਜੇ ਅੱਜ ਜਿਸ ਜਿਸ ਕੰਮ ਲਈ ਤੁਸੀਂ ਆਏ ਸੀਗੇ, ਕੀ ਕੀ ਕਹਿ ਕੇ ਬੁਲਾਇਆ ਸੀਗਾ ਤੁਹਾਨੂੰ?
ਸਾਨੂੰ ਖਾਤੇ ਖੋਲ੍ਹਣ ਲਈ ਬੁਲਾਇਆ ਗਿਆ ਸੀ ਕਿ ਤੁਸੀਂ ਅਹ, ਕੈਨਰਾ ਬੈਂਕ ਦੇ ਖਾਤੇ ਖੁਲਾ ਕੇ ਆਓ ਸਕੂਲ ਦੇ ਵਿੱਚ ਜਾ ਕੇ, ਪਰ ਅਸੀਂ ਦੋ ਘੰਟੇ ਵੇਟ ਕੀਤੇ ਆ। ਬੈਂਕ ਮੁਲਾਜ਼ਮ ਕਹਿੰਦੇ ਸਾਡੇ ਕੋਲ ਅੱਜ ਸਮਾਂ ਨਹੀਂ ਹੈਗਾ। ਦੇਖੋ, ਹਰ ਰੋਜ਼ ਸਾਨੂੰ ਵੀ ਡਿਊਟੀ ਤੋਂ ਆ ਕੇ ਭੱਜ ਭਜਾ ਕੇ ਆਉਣਾ ਔਖਾ, ਅਸੀਂ ਬੱਚੇ ਵੀ ਪਾਲਣੇ ਆ, ਤੇ ਜੇ ਅਸੀਂ ਇਦਾਂ ਹੀ ਵੇਟ ਕਰਦੇ ਰਵਾਂਗੇ, ਹਜੇ ਸਾਡੀਆਂ ਤਨਖਾਹਾਂ ਨਹੀਂ ਪਈਆਂ, ਕਦੋਂ ਸਾਡੇ ਖਾਤੇ ਖੁੱਲੇ, ਕਦੋਂ ਤਨਖਾਹਾਂ ਪੈਣਗੀਆਂ?
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਲੱਗੇ?
ਜੀ, ਮੈਨੂੰ ਛੇ ਮਹੀਨੇ ਹੋਏ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਲੱਗਿਆ?
ਸਾਨੂੰ ਤਾਂ ਵੀਹ ਸਾਲ ਹੋ ਗਏ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਲੱਗਿਆ?
ਵੀਹ ਸਾਲ, ਵੀਹ ਸਾਲ ਹੋ ਗਏ। ਸਾਰੀਆਂ ਪੰਜ ਸਕੂਲ, ਪੰਜ- ਪੰਜ ਜਣੀਆਂ ਇੱਕ ਸਕੂਲ ਚ, ਵੀਹ ਸਾਲ ਹੋ ਗਏ ਸਾਨੂੰ।
ਵੀਹ ਸਾਲ?
ਹਾਂਜੀ।
ਵੀਹ ਸਾਲ ਤੋਂ ਹੁਣ ਤੱਕ ਤਿੰਨ ਹਜ਼ਾਰ ਰੁਪਏ ਤਨਖਾਹ ਹੋਈ ਹੈ।
ਹਾਂਜੀ, ਗੁਜ਼ਾਰਾ ਹੀ ਨਹੀਂ ਹੁੰਦਾ ਪਿਆ ਸਾਡਾ। ਸਾਡੀ ਤਨਖਾਹ ਵਧਣੀ ਚਾਹੀਦੀ ਹੈ।
ਕਿੰਨੀ ਕੁ ਹੋਣੀ ਚਾਹੀਦੀ ਹੈ?
ਸਾਡੇ ਹਿਸਾਬ ਨਾਲ ਤਾਂ ਪੰਦਰਾਂ ਹਜ਼ਾਰ, ਦਸ ਹਜ਼ਾਰ ਹੋਣੀ ਚਾਹੀਦੀ ਹੈ ਤਨਖਾਹ, ਫਿਰ ਸਾਡਾ ਘਰ ਦਾ ਗੁਜ਼ਾਰਾ ਹੁੰਦਾ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਵਾਲਿਆਂ ਦਾ ਨਹੀਂ ਕੁਝ ਬਣਦਾ, ਤੇ ਆਪਾਂ ਤਾਂ ਫਿਰ ਵੀ ਗਰੀਬ ਆ, ਆਪਣਾ ਕੀ ਬਣਨਾ, ਕੀ ਜੁਗਾੜ ਚੱਲਣਾ।
ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ, ਇੱਕ ਤਾਂ ਜਿਹੜੇ ਸਾਡੇ ਹੁਣ ਖਾਤੇ ਆ ਇਸ ਵਕਤ ਸਾਨੂੰ ਕਹਿੰਦੇ ਵੀ ਇੱਥੇ ਖੁੱਲਣੇ, ਉੱਥੇ ਖੁੱਲਣੇ ਆ, ਜਿਵੇਂ ਸਾਡੇ ਇੱਥੇ ਸ- ਸਾਦਿਕ ਦੇ ਆ, ਅਸੀਂ ਸਾਡੇ ਇੱਥੇ ਹੋਣੇ ਚਾਹੀਦੇ ਆ, ਠੀਕ ਆ? ਜਿਨ੍ਹਾਂ ਦੇ ਸਾਡੇ ਲਾਗੇ ਲਾਗੇ ਪਿੰਡਾਂ ਵਾਲਿਆਂ ਦੇ, ਉਹਨਾਂ ਦੇ ਵੀ ਸਾਡੇ ਸਾਦਿਕ ਦੇ ਹੋਣੇ ਚਾਹੀਦੇ ਆ, ਖੁੱਲਣੇ ਚਾਹੀਦੇ ਆ ਜੀ। ਸਾਡੀ ਬਸ ਇਹੀ ਮੰਗ ਆ, ਅਸੀਂ ਇੰਨੀ ਦੂਰ ਨਹੀਂ ਭੱਜ ਸਕਦੇ।